ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਸੀ 19 ਇੰਚ ਬ੍ਰੈਸਟ ਦੀਆਂ ਕਾਟਾਂ, ਕਿ ਅਗਰ ਕਸਟਮਰ ਦੀ ਬ੍ਰੈਸਟ ਦੀ ਫਿਟਿੰਗ 19 ਇੰਚ ਆ ਤਾਂ ਤੁਸੀਂ ਤੀਰਾ ਕਿੰਨਾ ਲੈ ਸਕਦੇ ਹੋ ਤੇ ਮੋਢਾ ਕਿੰਨਾ ਲੈ ਸਕਦੇ ਹੋ। ਠੀਕ ਹੈ ਜੀ, ਸੂਟ ਆਪਾਂ ਕਟਿੰਗ ਕਰ ਲਿਆ ਹੋਇਆ ਆ। ਠੀਕ ਹੈ ਜੀ, ਫਰੰਟ ਬੈਕ ਦੋਨੋਂ ਪੱਲੇ ਰੱਖ ਲਏ ਹੋਏ ਅਸੀਂ। ਸਭ ਤੋਂ ਪਹਿਲਾਂ ਅਸੀਂ ਤੀਰੇ ਦੀ ਮਾਰਕਿੰਗ ਕਰਾਂਗੇ। ਤੀਰਾ ਰੱਖਾਂਗੇ ਜੀ ਅਸੀਂ ਇੱਥੋਂ 6.5 ਤੇ, ਇਸ ਤਰ੍ਹਾਂ। ਉਸ ਤੋਂ ਬਾਅਦ ਅਸੀਂ ਮੋਢੇ ਦੀ ਮਾਰਕਿੰਗ ਕਰਾਂਗੇ ਇੱਥੋਂ 7 ਇੰਚ ਤੇ। ਸੇਮ ਹੀ ਅਸੀਂ ਇਸ ਸਾਈਡ ਤੋਂ 6.5 ਇੰਚ ਦੀ ਤੀਰੇ ਦੀ ਮਾਰਕਿੰਗ ਕਰਾਂਗੇ। ਹਾਂਜੀ, ਤੇ ਸਾਡੀ ਇਹ ਤੀਰੇ ਤੇ ਮੋਢੇ ਦੀ ਮਾਰਕਿੰਗ ਹੋ ਚੁੱਕੀ ਆ। ਇਸ ਤੋਂ ਬਾਅਦ ਅਸੀਂ ਜਿਹੜੀ ਫਰੰਟ ਕਾਟ ਪਾਉਣੀ ਆ ਕਮੀਜ਼ ਦੀ, ਫਰੰਟ ਕਾਟ ਦੀ ਮਾਰਕਿੰਗ ਕਰਾਂਗੇ 5.5 ਇੰਚ ਤੇ ਉੱਪਰ ਤੋਂ। ਇੱਥੋਂ ਬ੍ਰੈਸਟ ਦੀ ਫਿਟਿੰਗ ਦੀ ਮਾਰਕਿੰਗ ਕਰਾਂਗੇ 9.5 ਇੰਚ ਤੇ, ਇਸ ਤਰ੍ਹਾਂ। ਇਹਨੂੰ ਹੁਣ ਅਸੀਂ ਰਾਊਂਡ ਸ਼ੇਪ ਦਵਾਂਗੇ। ਇਸ ਤਰ੍ਹਾਂ ਇਹਨੂੰ ਰਾਊਂਡ ਸ਼ੇਪ ਦੇਣ ਤੋਂ ਬਾਅਦ, ਇਸ ਤੋਂ ਬਾਅਦ ਅਸੀਂ ਫਰੰਟ ਕਾਟ ਦੀ ਮਾਰਕਿੰਗ ਕਰਾਂਗੇ 5.5 ਇੰਚ ਤੋਂ। ਇੱਥੋਂ ਹਾਫ ਇੰਚ ਦੀ ਮਾਰਕਿੰਗ ਕਰਨੀ ਆ ਅਸੀਂ ਇਸ ਸਾਈਡ ਨੂੰ। ਹਾਫ ਇੰਚ ਜਿੱਥੇ 5.5 ਇੰਚ ਦੀ ਅਸੀਂ ਮਾਰਕਿੰਗ ਕੀਤੀ ਹੋਈ ਆ, ਉੱਥੋਂ ਹੀ ਅਸੀਂ ਹਾਫ ਇੰਚ ਦੀ ਮਾਰਕਿੰਗ ਕਰ ਲੈਣੀ ਆ। ਅਗਰ ਤੁਹਾਨੂੰ ਇਸ ਤਰ੍ਹਾਂ ਨਹੀਂ ਪਤਾ ਲੱਗੇਗਾ, ਤੁਸੀਂ ਇਸ ਸਾਈਡ ਤੋਂ ਇਸ ਤਰ੍ਹਾਂ ਇੰਚੀ ਟੇਪ ਰੱਖ ਕੇ 6 ਇੰਚ ਤੇ ਮਾਰਕਿੰਗ ਕਰ ਲੈਣੀ ਆ। ਠੀਕ ਹੈ ਜੀ, ਇਸ ਤੋਂ ਬਾਅਦ ਅਸੀਂ ਇਹਨੂੰ ਟੇਢਾ ਇੰਚੀ ਟੇਪ ਰੱਖ ਕੇ ਇਸ ਸਾਈਡ ਮਿਲਾ ਦੇਣਾ ਤੇ ਇੱਥੋਂ ਇਹਨੂੰ ਰਾਊਂਡ ਸ਼ੇਪ ਦੇ ਦੇਣੀ ਇਸ ਤਰ੍ਹਾਂ। ਹਾਂਜੀ, ਇਹ ਸਾਡੀ ਤੀਰੇ ਔਰ ਮੋਢੇ ਦੀ ਮਾਰਕਿੰਗ ਹੋ ਚੁੱਕੀ ਆ। ਉਸ ਤੋਂ ਬਾਅਦ ਆਪਾਂ ਫਰੰਟ ਕਾਟ ਦੀ ਮਾਰਕਿੰਗ ਵੀ ਕਰ ਲਈ ਹੋਈ ਆ। ਹੁਣ ਆਪਾਂ ਕਰਾਂਗੇ ਤੀਰੇ ਔਰ ਮੋਢੇ ਦੀ ਕਟਿੰਗ। ਸਭ ਤੋਂ ਪਹਿਲਾਂ ਅਸੀਂ ਫਰੰਟ ਬੈਕ ਦੋਨੋਂ ਪੱਲਿਆਂ ਦੀ ਇਕੱਠੀ ਕਟਿੰਗ ਕਰਨੀ ਹੈ ਇਸ ਤਰ੍ਹਾਂ। ਠੀਕ ਹੈ ਜੀ, ਹੁਣ ਅਸੀਂ ਇੱਥੋਂ ਪਾਵਾਂਗੇ ਫਰੰਟ ਕਾਟ ਦੀ ਮਾਰਕ। ਠੀਕ ਹੈ ਜੀ, ਹੁਣ ਆਪਾਂ ਇੱਥੋਂ ਪਾਵਾਂਗੇ ਫਰੰਟ ਕਟਿੰਗ। ਹਾਂਜੀ, ਤੇ ਇਹ ਸਾਡੀ ਤੀਰੇ ਔਰ ਮੋਢੇ ਦੀ ਕਟਿੰਗ ਹੋ ਚੁੱਕੀ ਆ। ਫਰੰਟ ਕਾਟ ਵੀ ਅਸੀਂ ਪਾ ਲਈ ਹੋਈ ਆ। ਬਾਕੀ ਵੀਡੀਓ ਨੂੰ ਲਾਸਟ ਤੱਕ ਦੇਖੋਗੇ, ਵੀਡੀਓ ਵਧੀਆ ਲੱਗੂਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਹੀਂ ਭੁੱਲਣਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਤੁਹਾਨੂੰ ਰਿਸੀਵ ਹੋ ਜਾਏ। ਬਾਕੀ ਦੱਸਿਓ ਜਰੂਰ ਵੀਡੀਓ ਕਿੱਦਾਂ ਲੱਗੀ। Thank you so much.